ਪਾਜੀ ਕੀ ਨਾਮ ਆਪਣਾ ਪ੍ਰਦੀਪ ਸਿੰਘ ਜੀ ਕਿਹੜਾ ਪਿੰਡ ਆ ਆਪਣਾ ਦਾਤਾ ਜੀ ਠੀਕ ਆ ਪਾਜੀ ਕੀ ਗੱਲਬਾਤ ਹੋਈ ਆ ਅੱਗ ਲੱਗ ਜੀ ਇਧਰ ਹੋਈ ਪਡੋਰੀ ਵਾਲੋਂ ਤਾਂ ਮਹਿਸੂਸ ਪਰਲੋਂ ਯਾਨੀ ਕਿ ਅੱਗ ਦੀ ਰਫਤਾਰ ਇੰਨੀ ਸੀ ਯਾਨੀ ਕਿ ਜੀ 50 ਸਕਿੰਟਾਂ ਦੇ ਵਿੱਚ ਅੱਗ ਸਾਡੇ ਇੱਥੇ ਆ ਕੋਠੇ 'ਚ ਜਾ ਬੜੀ ਤੇ ਇਹਨੂੰ ਲੱਗਿਆ ਸੀ ਅੱਗ ਦੀ ਉਹ ਨਾਲ ਨੂੰ ਕੋਈ ਲਾ ਗਿਆ ਹੋਊਗਾ ਇਹ ਪਤਾ ਨਹੀਂ ਜੀ ਕਿਸੇ ਨੂੰ ਕਹਿ ਨਹੀਂ ਸਕਦੇ ਕੈਨ ਲਾਈ ਆ ਜੀ ਤੇ ਸਾਡੇ ਪਸ਼ੂ ਮੈਂ ਦਬ ਦਬ ਨੱਠ ਕੇ ਆ ਕੇ ਮੈਂ ਪਸ਼ੂ ਖੋਲੇ ਤਾਂ ਇੱਕ ਕੱਟੀ ਦਾ ਰਸਾ ਖੁੱਲਿਆ ਨਹੀਂ ਤਾ ਅੱਗ ਉਹ ਖੋਲਦੇ ਖੋਲਦੇ ਮੇਰੇ ਸਮਾਹ ਕੰਨ ਨੂੰ ਵੀ ਉਹ ਸਿੱਖ ਪਿਆ ਜੀ ਤਾਂ ਫਿਰ ਉਹ ਕੱਟੀ ਨੂੰ ਸਾਡੀ ਕੱਟੀ ਕਾਫੀ ਝੋਲਸ ਗਈ ਤੇ ਫਿਰ ਸਾਡਾ ਕੋਠਾ ਸਾਰਾ ਹੀ ਅੱਗ ਲਾ ਕੇ ਟਿਕ ਪਿਆ ਸਾਰਾ ਪਿੰਡ ਇਕੱਠਾ ਹੋ ਗਿਆ ਜੀ ਪਿੰਡ ਦੇ ਸਹਿਯੋਗ ਨਾਲ ਸਾਡੇ ਘਰ ਦੇ ਵਿੱਚ ਅੱਗ ਵੱੜ ਗਈ ਸੀਗੀ ਤਾਂ ਪਿੰਡ ਵਾਲਿਆਂ ਨੇ ਵਿੱਚ ਆ ਕੇ ਸਾਨੂੰ ਆ ਕੇ ਬਚਾਇਆ ਜੀ ਜਨਰੇਟਰ ਲਾਇਆ ساری ਰਾਤ ਜਨਰੇਟਰ ਚੱਲਦਾ ਰਿਹਾ ਅੱਗ ਤੇ ਸਾਈ ਯਾਰ ਕੰਟਰੋਲ ਮਸੀ ਕੀਤਾ ਜੀ ਯਾਨਕਿ ਐਨੇ ਭਾਂਬੜ ਦੇ ਕਿਉਂ ਦੇਖੋ ਜੀ ਉਹ ਵਿੱਚ ਦੀ ਅੱਗ ਜਾਂਦੀ ਸੀ ਜਿਹੜੀ ਕੰਧ ਸੀ ਹਾਲੀ ਟੁੱਟ ਗਈ ਆ ਗਾਡਰ ਦੇਖੋ ਸਾਰੇ ਪਿੰਗੇ ਹੋ ਗਏ ਜੀ ਸਾਡਾ ਵੀ ਸਰਕਾਰ ਨੂੰ ਬੇਨਤੀ ਆ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ 5-7 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ ਤਾਂ ਸਾਡੇ ਜੀ 6-7 ਖੇਤਾਂ ਦੇ ਇੱਥੇ ਮੇਰਾ 5-7 ਕਿਨਾਰੀ ਸਹਾਂ ਸੀ ਪੱਠਿਆਂ ਦਾ ਉਹ ਜਲ ਗਿਆ ਜੀ ਸਾਡੇ ਪਿੰਡ ਦੇ 6-7 ਖੇਤ ਪੱਠਿਆਂ ਦੇ ਜਲ ਗਿਆ ਜੀ ਤਾਂ ਕਾਫੀ ਸਾਡੇ ਇੱਧਰ ਵੀ ਨੁਕਸਾਨ ਹੋਇਆ ਉਹਨਾਂ ਦਾ ਵੀ ਛੱਡ ਛੁੱਟ ਜਲ ਗਿਆ ਜੀ ਤੂੜੀ ਚਾੜੀ ਉਹਨਾਂ ਦਾ ਵੀ 1 ਲੱਖ-1.5 ਲੱਖ ਦਾ ਨੁਕਸਾਨ ਹੈਗਾ ਜੀ ਤਾਂ ਅਸੀਂ ਸਰਕਾਰ ਨੂੰ ਬਹੁਤ ਬੇਨਤੀ ਕਰਦੇ ਆ ਜੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਇੰਨਾ ਕੁਛ ਕਹਨੇ ਆ ਜੀ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ 5-7 ਲੱਖ ਦਾ ਨੁਕਸਾਨ ਹੋਇਆ ਜੀ ਘਰ ਦਾ ਵੀ ਨੁਕਸਾਨ ਹੋਇਆ ਵੀ ਨਹੀਂ ਘਰ ਨਹੀਂ ਸਾਡਾ ਕੋਈ ਨੁਕਸਾਨ ਹੋ ਗਿਆ ਵੀ ਬਚਾਅ ਹੋ ਗਿਆ ਸਾਡਾ ਜੀ ਤਾਂ ਅਸੀਂ ਸਾਨੂੰ ਪਿੰਡ ਵਾਲਿਆਂ ਨੇ ਬਚਾ ਲਿਆ ਮਾਪੇ ਕੱਢੇ ਪਿੰਡ ਵਾਲਿਆਂ ਨੇ ਤਾਂ ਸਾਡੇ ਗੱਡੀਆਂ ਟਰੈਕਟਰ ਸਾਰੇ ਅੰਦਰ ਉਹ ਨਹੀਂ ਕੱਢਿਆ ਤਾਂ ਬੱਚੇ ਸਗੇ ਛੋਟੇ ਛੋਟੇ ਉਹ ਬਾਹਰ ਨਹੀਂ ਕੱਢੇ ਤਾਂ ਇਸ ਕਰਕੇ ਸਾਡਾ ਜਾਨੀ ਮਾਨੀ ਦਾ ਨੁਕਸਾਨ ਹੋ ਗਿਆ ਜੀ ਸਾਡੇ ਵੀ ਇਦਾਂ ਹੈ ਵੀ ਬਸ ਉਹ ਜਗ੍ਹਾ ਉਹ ਬਚ ਕੇ ਘੱਟੀ ਵਿਚਾਰੀ ਛੁੱਟ ਸਕੀ ਉਹਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਨਹੀਂ ਨਹੀਂ ਉਹ ਬਚਾਅ ਹੋ ਗਿਆ ਜੀ ਸਾਡਾ ਪ੍ਰਮਾਤਮਾ ਨੇ ਭਲੀ ਕਰਤੀ ਉੱਪਰੋਂ ਬਾਰਿਸ਼ ਹੋਣ ਲੱਗ ਪਈ ਸਾਡੇ ਪ੍ਰਮਾਤਮਾ ਨੇ ਵੀ ਸਾਡਾ ਕਾਫੀ ਸਾਰਾ ਕੰਮ ਨਹੀਂ ਜੀ ਕਰਕੇ ਜੀ ਹਾਂ ਜੀ ਨੇਰੀ ਤੂਫਾਨ ਜਿਆ ਆਇਆ ਜਿਦਾ ਬੰਬ ਰੁਆਇ ਵਾਂਗੂ ਜਿੱਦਾਂ ਜੀ ਨੇਰੀ ਇੰਨੀ ਜ਼ੋਰ ਦੀ ਸੀਗੀ ਤੁਸੀਂ ਪੁੱਛੋ ਨਾ ਜੀ ਜਿੱਦਾਂ ਹਨ ਅੱਗ ਇਦਾਂ ਆਉਂਦੀ ਸੀ ਫੁਆਰੇ ਵਾਂਗੂ ਜਿੱਦਾਂ ਅੱਗ ਜਾਂਦੀ ਸੀ ਜਿੱਦਾਂ ਮੀਂਹ ਮੀਂਹ ਅੱਗ ਮੀਂਹ ਦਾ ਅੱਗ ਭਰਦੀ ਸੀ ਜਾਨਕੀ ਹਾਂ ਜੀ ਜੀ ਸਰਕਾਰ ਤੋਂ ਜੀ ਮੰਗ ਕਰਦੇ ਆ ਸਾਡਾ ਜੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਸਾਡਾ ਨੁਕਸਾਨ ਕਾਫੀ ਹੋ ਗਿਆ ਜੀ ਸਰਕਾਰ ਨੂੰ ਇਹ ਕਹਨੇ ਆ ਜੀ ਕੀ ਨਾਮ ਪੜਾ ਜੀ ਮੇਰੇ ਨਾਲ ਲੈਂਬਰ ਸਿੰਘ ਆ ਜੀ ਪਿੰਡ ਦਾਤਾ ਆ ਜੀ ਤੇ ਕੀ ਮਾਮਲਾ ਜੀ ਸਾਰਾ ਇਹ ਮਾਮਲਾ ਇਹ ਹੈਗਾ ਜੀ ਤੂਫਾਨ ਆਇਆ ਤੂਫਾਨ ਦੇ ਵਿੱਚ ਸਾਡੇ ਜੋ ਡੰਗਰ ਪਸ਼ੂ ਸੀਗੇ ਉਹ ਅਸੀਂ ਖੋਲ ਕੇ ਬਚਾ ਲਿਆ ਜੀ ਜੋ ਪੱਠਾ ਦਾ ਥਾ ਸਾਬ ਸ਼ੈੱਡ ਸੀ ਬਣਿਓ ਤੂੜੀ ਵਾਲੇ ਉਹਨਾਂ ਨੂੰ ਅੱਗ ਲੱਗ ਗਈ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅੱਗ ਨੇ ਬਹੁਤ ਜ਼ੋਰ ਦਿੱਤਾ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਨਗਰ ਇਕੱਠਾ ਹੋ ਕੇ ਸਾਰਿਆਂ ਨੇ ਹੈਲਪ ਕੀਤੀ ਫਾਇਰ ਬ੍ਰਿਗੇਡ ਵੀ ਆਇਆ ਤੇ ਅੱਗ ਕੰਟਰੋਲ ਦੇ ਵਿੱਚ ਕੀਤੀ ਗਈ ਫਾਇਰ ਬ੍ਰਿਗੇਡ ਕਿੰਨੀ ਚਿਰ ਬਾਅਦ ਆਈ ਹੈ ਜੀ ਫਾਇਰ ਬ੍ਰਿਗੇਡ 2 ਘੰਟੇ ਬਾਅਦ ਆਇਆ ਜੀ ਇਧਰੋਂ ਅੱਗ ਕਿਧਰੋਂ ਆਈ ਹੈ ਜੀ ਅੱਗ ਇਧਰ ਪਡੋਰੀ ਵਾਲੀ ਸਾਈਡ ਤੋਂ ਆਈ ਆ ਜੀ ਤੇ ਪਤਾ ਨਹੀਂ ਲੱਗਦਾ ਸੀ ਕਿਧਰੋਂ ਤੂਫਾਨ ਨੇ ਚੱਕ ਚੱਕੇ ਕਿਹੜੇ ਪਾਸੇੋਂ ਲਿਆਂਦੀ ਆ ਤੇ ਜੋ ਅਸੀਂ ਮਤਲਬ ਇਸ ਤੂਫਾਨ ਦੇ ਚੱਕਰ ਦੇ ਵਿੱਚ ਫਸ ਗਏ ਆ ਜੀ ਕੋਈ ਸਾਡੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਕਿਰਪਾ ਮਹਾਰਾਜ ਦੀ ਹੋ ਗਈ ਆ ਤੇ ਕੋਈ ਨਕ ਜਾਨੀ ਨੁਕਸਾਨ ਨਹੀਂ ਹੋਇਆ ਬਾਕੀ ਮਕਾਨ ਜੋ ਸਾ ਉਹ ਟਹਾ ਕੇ ਢੇਰੀ ਹੋ ਗਿਆ ਤੇ ਬਾਕੀ ਨੁਕਸਾਨ ਹੋਇਆ ਜੀ ਨੁਕਸਾਨ ਮੇਰਾ 2.5 ਲੱਖ ਕਿਦਾ ਹੋ ਗਿਆ ਜੀ ਸਰਕਾਰ ਤੋਂ ਕੀ ਮੰਗ ਕਰਦੇ ਆ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਸਾਡੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤੇ ਬਾਕੀ ਜਾਨੀ ਮਾਲੀ ਨੁਕਸਾਨ ਠੀਕ ਠਾਕ ਹੈ ਜੀ ਹਾਂਜੀ ਅੰਕਲ ਜੀ ਆਪਣਾ ਨਾਮ ਕੀ ਹੈ ਜੀ ਮੇਰਾ ਨਾਮ ਜਸਵੀਰ ਸਿੰਘ son of ਦیدار ਸਿੰਘ ਪਿੰਡ ਚੇਲਾ ਜੀ ਅੰਕਲ ਕੀ ਬਾਤ ਦਾ ਪਤਾ ਜੀ ਬਾੜ ਦਾ ਦੱਦਾ ਜੀ ਸ਼ਾਮ 8:00 ਵਜੇ ਬਨੇਰੀ ਦਾ ਤੂਫਾਨ ਆਇਆ ਉਹਦੇ ਨਾਲ ਪਿੱਛੇ ਮਖਸੂਸਪੁਰ ਦੀ ਸਾਈਡ ਤੇ ਜ਼ਿਮੀਂਦਾਰ ਐਨ ਕਣਕ ਨੂੰ ਅੱਗ ਲਾਈਓ ਸੀ ਤੇ ਉਹਦੇ ਅੱਗ ਦੇ ਨੇਰੀ ਨੇ ਐਦਾ ਲਪੇਟ ਦੇ ਵਿੱਚ ਅੱਗ ਲਿਆਈ ਪਿਛਲੇ ਸਾਡੇ ਬੈਕ ਸਾਈਡ ਤੇ ਇੱਕ ਵਪਸ ਗਿਆ ਤੋੜੀ ਦਾ ਕਿਸੇ ਦਾ ਤੇ ਉਹਦੇ ਨਾਲ ਅੱਗ ਪੈ ਗਈ ਉਹਨੂੰ ਅੱਗ ਪੈਣ ਦੇ ਨਾਲ ਇੱਧਰ ਸਾਡੇ ਸਾਰੇ ਜਿੱਦਾਂ ਪਸ਼ੂ ਪਾਲ ਜੋ ਸਾਡੀ ਮਸ਼ੀਨਰੀ ਖੜੀ ਸੀ ਉਹਦੇ ਦਿਵਾਲੇ ਚਾਰ ਸਫੇਰੇ ਸਾਰੇ ਅੱਗ ਘੁੰਮ ਗਏ ਉਹਦੇ ਨਾਲ ਅੱਗ ਪੈ ਗਈ ਜੀ ਸਾਰੀ ਨੂੰ ਤੇ ਉਹਦੇ ਵਿੱਚ ਪਸ਼ੂ ਪਾਲ ਤਾਂ ਛੱਡ ਕੇ ਬੱਕ ਹੋ ਗਿਆ ਜੀ ਬਾਕੀ ਸਾਡੀ ਜਿਹੜੀ ਮਸ਼ੀਨਰੀ ਸੀਗੀ ਉਹ ਸਾਰੀ ਤਕਰੀਬਨ ਤਕਰੀਬਨ ਲੂ ਹੋ ਗਿਆ ਜਿਹਦੇ ਵਿੱਚ ਇੱਕ ਟਰੈਕਟਰ ਸਾਡੇ ਬਚਿਆ ਜੀ ਤੇ ਬਾਕੀ ਸਭ ਕੁਝ ਉਹਦੇ ਨਾਲ ਲੂ ਹੋ ਗਿਆ ਜੀ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਸਗੈ ਜ ਇਸ ਵੇਲੇ ਜੈਸੇ ਮੀਨੀਅਮ ਘਟੋ ਘਟ ਲਈਏ ਤੇ 20 ਲੱਖ ਰੁਪਏ ਦਾ ਨੁਕਸਾਨ ਸਗੈ ਜ ਕੀ 5 ਗ੍ਰੇਡ ਆਈ ਸੀਗੀ 5 ਗ੍ਰੇਡ ਦੀ 8 ਵਜੇ ਅੱਗ ਲਾਈ ਆ 10 ਕਵਜੇ ਆਈ ਸੀਗੀ ਜਿਹਦੇ ਵਿੱਚ ਜਿਹੜੀ ਸਾਡੀ ਮਸ਼ੀਨਰੀ ਆਈ ਵੀ ਸੀ ਨਾ ਫਾਰਵ ਗ੍ਰੇਡਰ ਉਹ ਵੀ ਕੰਮ ਨਹੀਂ ਕਰਦਾ ਸਗਾ ਜੀ ਉਹ ਤਾਂ ਪਹਿਲਾਂ ਤਾਂ ਆਇਆ ਤਾਂ ਉਹਦੇ ਕੋਈ ਪਾਣੀ ਘਟ ਸੀਗਾ ਅਸੀਂ ਉਹਨੂੰ ਪਾਣੀ ਆਪਣੇ ਮੋਟਰ ਤੋਂ ਭਰਾਇਆ ਜਿਹੜੇ ਪਾਣੀ ਭਰਿਆ ਤੇ ਉਹ ਪਾਣੀ ਨਾਲ ਮਾਰੇ ਕਹਿੰਦੇ ਸਾਡਾ ਇੰਜਣ ਗਰਮ ਹੁੰਦਾ ਆ ਫਿਰ ਉਹ 11 ਵਜੇ ਸਾਡੇ ਕੋਲੋਂ ਚੱਲ ਗਿਆ ਜਿੱਥੋਂ ਇੱਕ ਅੱਗ ਜਿਹੜੀ ਉਹਨਾਂ ਨੇ ਨਿਭਾਈ ਹੈਗੀ ਉਹਦੀ ਨਹੀਂ ਅੱਗਨ ਫਾਇਰ ਬ੍ਰਿਗੇਡਰ ਤੋਂ ਨਹੀਂ ਬੁਝਦੀ ਸੀ ਜੀ ਉਹਨੂੰ ਪਾਣੀ ਨਹੀਂ ਮਾਰਦਾ ਸੀ ਪੂਰਾ ਉਹ ਇਹ ਕਿੱਥੇ ਦੀ ਵੀ ਇਹ ਇਹ ਗੜ੍ਹ ਸਿੰਘਰ ਤੋਂ ਆਇਆ ਸਾ ਜੀ ਠੀਕ ਹੈ ਜੀ ਕੀ ਮੰਗ ਕਰਦੇ ਆਂ ਜੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਸਾਡਾ ਜੋ ਇੱਥੇ ਵੀ ਨੁਕਸਾਨ ਹੋਇਆ ਇੱਕ ਦੋ ਦੀ ਭਰਾਈ ਕੀਤੀ ਜਾਵੇ ਦੂਜੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਜਿਹੜੀ ਵੀ ਸਾਡੇ ਅੱਡੇ ਕੋਟਪੁਰੀ ਜਾਂ ਮਾਲਪੁਰ ਦੇ ਵਿੱਚ ਫਾਇਰ ਬ੍ਰਿਗੇਡਰ ਹੈ ਨਹੀਂ ਕੋਈ ਵੀ ਇਸ ਵੇਲੇ ਜੇ ਹੈਗਾ ਆ ਉਹ ਨਾਂ ਦਾ ਹੀ ਫਾਰਮ ਗੇਟਰ ਖੜਾ ਹੈ ਤੇ ਉਹ ਪਾਣੀ ਨਹੀਂ ਮਾਰਦਾ ਹੈਗਾ ਸਰਕਾਰ ਨੂੰ ਇਹਦੇ ਲਈ ਸਖਤ ਕਾਰਵਾਈ ਕਰ ਲੈਣਾ ਚਾਹੀਦਾ ਵੀ ਜਿਹੜੀ ਵੀ ਮਸ਼ੀਨਰੀ ਹੈਗੀ ਆ ਰੱਖੀ ਹੋ ਜਿੰਨੀ ਵੀ ਸਰਕਾਰ ਨੇ ਉਹਦੀ ਕੋਈ ਸਰਵਿਸ ਆ ਉਹਦਾ ਕੋਈ ਜੋ ਵੀ ਪੰਪ ਦਾ ਕੰਮ ਹੋਣ ਵਾਲਾ ਉਹਨੂੰ ਕਰਾ ਕੇ ਰੱਖਣਾ ਜਿੱਦਾਂ ਹੋਵੇ ਨਾ ਕਿ ਜ਼ਿਮੀਂਦਾਰ ਦੇ ਪਾਸ ਫਾਰਮ ਗੇਟਰ ਆਇਆ ਤੇ ਉਹਨਾਂ ਕੰਮ ਨਹੀਂ ਕੀਤਾ ਹੈਗਾ ਫੇ ਤਾਂ ਬੰਦਾ ਜਲ ਜਾਊਗਾ ਉਹਦੇ ਵਿੱਚ